ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਜਿਹੀ ਵਾਰਦਾਤ ਜਿਸ ਨੇ ਇੱਕ ਵਾਰ ਦਿਲ ਦਹਿਲਾ ਕੇ ਰੱਖ ਦਿੱਤਾ ਹੈ। ਦੱਸ ਦਈਏ, ਸਪਾ ਸੈਂਟਰ ਵਿੱਚ ਕੰਮ ਕਰਦੀ ਇੱਕ ਲੜਕੀ ਨੂੰ ਉਸ ਦੇ ਇੱਕ ਜਾਣਕਾਰ ਵੱਲੋਂ ਪਹਿਲਾਂ ਜ਼ਖਮੀ ਕੀਤਾ ਗਿਆ, ਮਤਲਬ ਉਸ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੀ ਤਾਪ ਨਾ ਸਹਿੰਦੇ ਹੋਏ ਲੜਕੀ ਜੇਰੇ ਇਲਾਜ ਜਾਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ ਔਰ ਹਸਪਤਾਲ ਵਿਖੇ ਉਹਦਾ ਇਲਾਜ ਕੀਤਾ ਜਾਂਦਾ, ਉਸ ਤੋਂ ਪਹਿਲੇ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣੇ ਦਾ ਮਾਮਲਾ, ਜਿੱਥੇ ਸਪਾ ਸੈਂਟਰ ਵਿੱਚ ਬੂਲ ਪਿੰਡ ਦੀ ਲੜਕੀ ਕੰਮ ਕਰਦੀ ਸੀ, ਤਾਂ ਮਲੇਰਕੋਟਲੇ ਤੋਂ ਉਸਦਾ ਜਾਣਕਾਰ, ਪੁਲਿਸ ਦੇ ਕਹਿਣ ਦੇ ਮੁਤਾਬਕ ਲੜਕਾ ਤੇ ਲੜਕੀ ਇੱਕ ਦੂਜੇ ਦੇ ਜਾਣਕਾਰ ਸਨ, ਤਾਂ ਲੜਕਾ ਮਲੇਰਕੋਟਲੇ ਤੋਂ ਆਉਂਦਾ, ਉਸ ਨੂੰ ਪਤਾ ਲੱਗਦਾ ਹੈ ਕਿ ਲੜਕੀ ਇਸ ਸਪਾ ਸੈਂਟਰ 'ਚ ਕੰਮ ਕਰਦੀ ਹੈ, ਤਾਂ ਸਪਾ ਸੈਂਟਰ 'ਚ ਅਚਨਚੇਤ ਪਹੁੰਚਦਾ ਹੈ ਤੇ ਲੜਕੀ ਦੇ ਉੱਤੇ ਚਾਕੂ ਨਾਲ ਹਮਲਾ ਕਰ ਦਿੰਦਾ ਹੈ। ਗਲ ਗਰਦਨ ਤੇ ਦੱਸਿਆ ਜਾ ਰਿਹਾ ਕਿ ਚਾਕੂ ਜਿਹੜਾ ਹੈ ਉਹ ਫੇਰ ਦਿੰਦਾ, ਚਾਕੂ ਨੂੰ ਘੁਮਾ ਦਿੰਦਾ ਹੈ, ਜਿਸ ਤੋਂ ਬਾਅਦ ਲੜਕੀ ਲਹੂ ਲੁਹਾਨ ਹੋ ਜਾਂਦੀ ਹੈ। ਲੜਕੀ ਨੂੰ ਹਸਪਤਾਲ ਵਿਖੇ ਲਿਜਾਇਆ ਜਾਂਦਾ, ਲੇਕਿਨ ਉਸ ਦਾ ਇਲਾਜ ਸ਼ੁਰੂ ਹੁੰਦਾ ਉਸ ਤੋਂ ਪਹਿਲਾਂ ਹੀ ਲੜਕੀ ਜਿਹੜੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਲੇਕਿਨ ਮੌਕੇ ਤੇ ਮੌਜੂਦ ਜਿਹੜੇ ਆਂਢੀ ਗੁਆਂਢੀ, ਉਹਨਾਂ ਦਾ ਕਹਿਣਾ ਹੈ ਕਿ ਲੜਕਾ ਲੜਕੀ ਜਿਹੜੇ ਆ ਉਹ ਆਪਸ ਵਿੱਚ ਪਤੀ ਪਤਨੀ ਸਨ, ਉਹਨਾਂ ਦਾ ਕੋਈ ਵਿਵਾਦ ਚੱਲ ਰਿਹਾ ਸੀ। ਜਿੱਦਾਂ ਹੀ ਲੜਕੇ ਨੂੰ ਪਤਾ ਲੱਗਿਆ ਕਿ ਲੜਕੀ ਸਪਾ ਸੈਂਟਰ 'ਚ ਇੱਥੇ ਕੰਮ ਕਰਦੀ ਹੈ, ਤਾਂ ਲੜਕਾ ਪਹੁੰਚਦਾ ਹੈ ਤੇ ਲੜਕੀ ਉੱਤੇ ਹਮਲਾ ਕਰਦਾ ਹੈ ਚਾਕੂ ਦੇ ਨਾਲ, ਤੇ ਲੜਕੀ ਜਿਸ ਦੀ ਤਾਪ ਨਾ ਸਹਿੰਦੀ ਹੋਈ ਲੜਕੀ ਦੀ ਮੌਤ ਹੋ ਜਾਂਦੀ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ ਅਤੇ ਬੜੀ ਹੀ ਮੰਦਭਾਗੀ ਗੱਲ ਹੈ ਕਿ ਲੜਕੀ ਦੀ ਇਸ ਘਟਨਾ ਵਿੱਚ ਮੌਤ ਹੋ ਗਈ ਹੈ। ਬਾਕੀ ਪਿੱਛੇ ਕਾਰਨ ਕੀ ਰਿਹਾ ਹੈ, ਲੜਕੇ ਨੇ ਲੜਕੀ ਉੱਤੇ ਹਮਲਾ ਕੀ ਕੀਤਾ ਜਾਂ ਉਹਨਾਂ ਦਾ ਆਪਸੀ ਰਿਸ਼ਤਾ ਕੀ ਹੈ, ਤਫਤੀਸ਼ ਦਾ ਵਿਸ਼ਾ ਹੈ ਜਿਸ ਦੀ ਤਫਤੀਸ਼ ਪੁਲਿਸ ਕਰ ਰਹੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਇੰਦਰ ਕੌਰ ਲੜਕੀ ਹੈ ਜੀ, ਸਪਾ ਸੈਂਟਰ ਤੇ ਲੱਗੀ ਹੋਈ ਆ। ਜੀ, ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਤੇ ਜਿਹਨੇ ਇਹਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਸਰ, ਉਹ ਕੀ ਹੈ, ਪ- ਪਤਾ- ਪਤੀ ਹੈ ਕੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਇਹ ਵਿਆਹ ਹੋਇਆ ਸੀਗਾ ਸਰ ਇਹਦਾ?
ਨਹੀਂ ਜੀ, ਹਾਂਜੀ, ਨਹੀਂ ਜੀ, ਵਿਆਹ ਨਹੀਂ ਹੋਇਆ, ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੋਣੀ ਹੈ?
ਹਾਂਜੀ, ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਆ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ ਟੀਮ ਬੁਲਾ ਲਈ।
ਸਰ ਸਰ ਵਾਰ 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 ਕਿਸ ਚੀਜ਼ ਨਾਲ ਕੀਤਾ ਹੈ?
ਕਾ- ਬਸ ਅ, ਚ- ਉਹਦਾ ਚਾਕੂ ਨਾਲ ਜੀ।
ਵਾਰ ਕਿਸ ਚੀਜ਼ ਨਾਲ ਕੀਤਾ ਹੈ? ਚਾਕੂ ਨਾਲ।
ਚਾਕੂ ਹੈ ਹੈ ਜੀ, ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ?
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਉਮਰ ਕਿੰਨੀ, ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਜਿਹੜਾ ਹਤਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਤੇ ਅਨਮੈਰਿਡ ਹੈ। ਸਰ, ਇਹ ਕੰਮ ਕੀ ਕਰਦਾ ਜੀ?
ਹਾਂਜੀ, ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਠੀਕ ਹੈ ਜੀ।
ਅ, ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ।
ਥਾਣਾ ਡੇਹਲੋਂ 'ਚ ਬੂਲ ਪਿੰਡ ਹੈਗਾ, ਉੱਥੋਂ ਦੇ ਆ ਲੜਕੀ।
ਠੀਕ ਹੈ ਜੀ।
ਹਾਂਜੀ,
ਮਾਮਲਾ
ਕੀ ਕਾਰਨ ਹੈ ਜੀ, ਕਿੱਥੇ ਦੀ ਘਟਨਾ ਤੇ ਕੀ ਗੱਲਬਾਤ ਹੋਈ ਜੀ?
ਇਹ ਜੀ ਇੱਥੇ ਰਿਲੀਫ ਸਪਾ ਸੈਂਟਰ ਹੈਗਾ, ਜਿਹਦੇ ਵਿੱਚੋਂ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ, ਤੇ ਜਿਹੜਾ ਲੜਕੇ ਨੇ ਉਹਦੇ ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ, ਮਤਲਬ ਉਹਦੇ ਚਾਕੂ ਮਾਰਿਆ, ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੇ ਇਹ ਮਤਲਬ ਜਾਣਕਾਰੀ ਹੈ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਕਾਰਨ ਪਤਾ ਲੱਗਿਆ ਜੀ ਕਾਰਨ?
ਇਹ ਅਜੇ ਕਾਰਨਾਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕ- ਕਰੀਬ ਇੱਕ ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ ਅ, ਸਵਾ ਕੁ ਤਿੰਨ, ਸਾਢੇ ਕੁ ਤਿੰਨ ਦੀ ਗੱਲ ਹੈ ਜੀ।
ਸਰ ਉਸ
ਹਾਂਜੀ, ਇਹ ਮੁੰਡੇ ਮ- ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ, ਉਦੋਂ ਸਪਾ ਸੈਂਟਰ 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਉਣੇ।
ਕੁਝ ਸੀਸੀਟੀਵੀ ਕੈਮਰੇ 'ਚ ਕੁਝ ਆਇਆ ਸਰ?
ਉਹ ਅਸੀਂ ਕ- ਸਾਰਾ ਕੁਝ ਕਬਜ਼ਾ ਪੁਲਿਸ 'ਚ ਲੈ ਰਹੇ ਹਾਂ ਜੀ। ਚਾਕੂ ਕੀਤਾ ਜੀ, ਚਾਕੂ। ਹਾਂਜੀ।